ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚਿਆ। ਵੀਰ ਨੇ ਤਿੰਨ ਪਸ਼ੂ ਸੇਲ ਕਰਨੇ ਆ, ਦੋ ਤੋਕੜਾਂ ਤੇ ਇੱਕ ਬੱਚੇ ਵਾਲੀ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਾਈ, ਚੜ੍ਹਦੀ ਕਲਾ।
ਕਿੰਨੇ ਪਸ਼ੂ ਅੱਜ ਜੀ?
ਆਪਣੇ ਤਿੰਨ ਭਾਈ, ਆਪਣੇ ਇੱਕ ਤਾਜੀ ਆ, ਦੋ ਤੋਕੜਾਂ ਵੱਛੀਆਂ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਚਾਹਲ ਕਲਾਂ ਜੇ।
ਹਾਂਜੀ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ ਜੇ 7710719475 ਜੀ।
ਠੀਕ ਹੈ, ਨਾਮ ਦੱਸ ਦਿਓ ਜੀ।
ਨਾਮ ਪ੍ਰਿਤਪਾਲ ਸਿੰਘ ਜੀ।
ਤੇ ਸ਼ੁਰੂਆਤ ਇੱਥੋਂ ਹੀ ਕਰੀਏ।
ਆ ਤਾਜੀ ਤੋਂ ਕਰ ਲੈਂਦੇ ਭਾਜੀ।
ਵੱਛੀ ਮਗਰ ਇਹਦੇ?
ਇਹਦੇ ਮਗਰ ਵੱਛੀ ਜੇ ਭਾਜੀ।
ਠੀਕ ਹੈ।
ਹਫ਼ਤੇ ਕੁ ਦੀ ਸੂਈ ਜੇ ਤੇ 10 ਕਿਲੋ, 10-11 ਕਿਲੋ ਦੁੱਧ ਹੈਗਾ ਹੁਣ ਇਸ ਟਾਈਮ।
ਵੱਛੀ ਬੜੀ ਸੋਹਣੀ ਦਿੱਤੀ ਹੈ ਨਾ?
ਵੱਛੀ ਜੇ ਮਗਰ, ਹਾਂਜੀ।
ਠੀਕ ਹੈ ਜੀ।
ਇਹ ਸੂਆ ਪਹਿਲਾ ਜੀ।
ਪਹਿਲੇ ਸੂਏ ਸੂਈ ਆ?
ਪਹਿਲਾ ਸੂਆ ਭਾਜੀ।
ਕਿੰਨਾ ਦੁੱਧ ਦੱਸਿਆ ਜੀ?
ਇਹਦੇ ਥੱਲੇ 11 ਕਿਲੋ ਪੱਕਾ ਹੋਊਗਾ ਜਿਹੜਾ ਲੀਟਰ ਵਾਲਾ।
11 ਕਿਲੋ। ਹਾਂਜੀ। ਤੇ ਰੱਸੀ ਪਾ ਕੇ ਚਵਾਈ ਕਰਦੇ?
ਪਾ ਕੇ ਭਾਜੀ, ਬਾਕੀ ਲੇਵਾ ਲੂਵਾ ਵਿਖਾ ਲਓ ਕਿੱਦਾਂ, ਵੇਖੋ ਮਹੀਆਂ ਵਾਲਾ ਲੇਵਾ ਲੱਗਾ।
ਹਾਂਜੀ, ਸੋਹਣਾ ਲੇਵਾ, ਅਡਰ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਹੁਣ ਇਸ ਟਾਈਮ 11 ਕਿਲੋ ਭਾਜੀ, ਅਜੇ ਵਧੂਗੀ ਵੱਛੀ ਦੁੱਧੋਂ।
11 ਕਿਲੋ।
ਹਾਂਜੀ, ਹਾਂਜੀ।
ਤੋਰ ਲਓ ਵੀਰ ਜੀ। ਆ ਵੇਖੋ, ਸੋਹਣੀ ਆ, ਬਾਕੀ ਸਾਹੀਵਾਲ ਆ ਜੀ।
ਸਾਹੀਵਾਲ ਤੇ ਜਰਸੀ ਦਾ ਦੁੱਧ ਵੀ ਚਿੱਟਾ ਮਹੀਂ ਆ ਕੇ ਭਾਜੀ ਇਹ ਸਮਝੋ।
ਕ੍ਰਾਸ ਆ, ਹਾਂ। ਹਾਂਜੀ, ਹਾਂਜੀ, ਹਾਂਜੀ। 11 ਕਿਲੋ ਦੁੱਧ ਹੁਣ ਹਾਜ਼ਰ ਆ। ਥਣ ਬੜਾ ਸੋਹਣਾ ਲੱਗਾ, ਲੇਵਾ ਵੀ ਚੰਗਾ, ਫਿਕਸ ਅਡਰ ਵਾਲੀ ਆ। ਚੰਗੇ ਥਣ ਸੋਹਣੇ ਲੱਗੇ, ਮੁੱਠੀ ਦੀ ਚਵਾ ਵਾਲੇ ਜੀ। ਥੋੜ੍ਹਾ ਜਿਹਾ ਸਾਡੇ ਤੋਂ ਡਰਦੀ ਆ ਜੀ।
ਥੋੜ੍ਹਾ ਜਿਹਾ ਤੁਹਾਡੇ ਕੋਲ ਡਰਦੀ।
ਹਾਂਜੀ, ਹਾਂਜੀ। ਮਗਰ ਵੱਛੀ ਆ, ਡਬਲ ਫਾਇਦਾ ਜੀ।
ਵੱਛੀ ਆ ਮਗਰ ਭਾਈ ਇਹਦੇ।
ਠੀਕ ਹੈ।
ਡਰਦੀ ਥੋੜ੍ਹਾ ਜਿਹਾ ਤੁਹਾਡੇ ਉਹ ਕੈਮਰੇ ਕਰਕੇ।
ਠੀਕ, ਠੀਕ ਹੈ। ਤੇ ਕਿੰਨਾ ਮੁੱਲ ਕਰਨਾ?
ਇਹਦਾ ਮੁੱਲ ਆਪਾਂ ਭਾਜੀ 42,000 ਕਰਦੇ ਆਂ।
ਦਓਗੇ ਕਿੰਨੇ ਕੁ ਦੀ?
ਦੱਸ ਦੋ ਕਿੰਨੇ ਦੀ ਦੇ ਦਈਏ ਭਾਜੀ?
ਕਰ ਦੋ ਜਾਇਜ਼ ਜਿਹਾ ਜੀ।
38,000 ਦੀ ਦੇ ਦਈਏ।
ਛੋਟ ਹੋ ਜੂਗੀ?
35,000 ਦੀ ਦੇਣੀ ਆ ਬਸ ਭਾਜੀ, ਛੋਟ ਹੀ ਕਰਨੀ, ਅੱਗੇ ਵੀ ਛੋਟ ਵਾਲਾ ਕੰਮ ਕਰਦਾ ਹੁੰਦਾ ਮੈਂ।
ਠੀਕ ਹੈ।
35,000 ਦੀ ਦੇਣੀ ਆ ਵੱਛੀ, ਦੁੱਧ 13 ਕਿਲੋ, 14 ਕਿਲੋ ਅਰਮਾਨ ਨਾਲ ਭਰ ਜਾਣਾ ਇਹਨੇ ਭਾਜੀ।
ਥਣਾਂ ਦੀ ਵਾਧ ਘਾਟ ਨਹੀਂ ਹੈਗੀ ਵੀਰ ਜੀ?
ਕੋਈ ਭਾਜੀ ਇੱਕ ਵਾਧ ਘਾਟ ਨਹੀਂ ਥਣ ਦੀ, ਥਣ ਮੈਂ ਨਾ 1% ਦਾ ਵੀ ਨੁਕਸ ਨਹੀਂ ਹੈ।
ਠੀਕ ਹੈ ਜੀ, ਬਾਕੀ ਸੋਹਣੇ ਥਣ ਲੱਗੇ ਆ ਨਾ, ਮੁੱਠੀ ਦੀ ਚਵਾ।
ਮਹੀਂ ਆ ਕੇ ਭਾਜੀ ਸਮਝ ਲਓ।
ਆਹ ਵੇਖੋ ਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ।
ਚਵਾਈ ਬੜੀ ਵਧੀਆ ਭਾਜੀ।
ਅੱਗੇ ਦੂਜੇ ਨੰਬਰ ਤੇ ਜਰਸੀ ਆ ਗਈ।
ਨੰਬਰ ਵਾਲੀ ਭਾਜੀ ਜਰਸੀ, ਇਹਦੇ ਥੱਲੇ ਦੁੱਧ ਹੀ 7 ਕਿਲੋ।
ਅੱਛਾ ਜੀ।
ਇਹ ਜ਼ਿਆਦਾ ਹੀਟ ਦੀ ਸੀ ਭਾਜੀ, ਆਪਾਂ ਕੱਲ੍ਹ ਕਰਾਈ ਆ, ਆਪਣੇ ਵੱਛੇ ਕੋਲ ਕਰਾਈ ਆ, ਵੱਛਾ ਜਿਹੜਾ ਬੱਝਾ, ਵੀਡੀਓ ਬਣਾਈ ਆ।
ਠੀਕ ਆ।
ਇਹਦੇ ਥੱਲੇ ਇਸ ਟਾਈਮ ਕੋਈ 6 ਕਿਲੋ ਦੁੱਧ ਮੰਨ ਕੇ ਲੈ ਲੇ।
ਠੀਕ ਹੈ ਜੀ।
ਵੱਛੀ ਭਾਜੀ ਚੈੱਕ ਕਰਾਓ ਪਹਿਲਾਂ ਕੀ ਚੀਜ਼ ਹੈ, ਬਰੀਡ।
ਵੱਛੀ ਸੋਹਣੀ ਹੈ ਜੀ, ਬਰੀਡ ਵਾਲੀ ਹੈ।
ਹਾਂਜੀ।
ਬਾਕੀ ਵੱਛਾ ਵੀ ਜਰਸੀ ਦਾ ਹੀ ਆ, ਇੱਧਰ ਆ ਵੇਖੋ।
ਭਾਜੀ ਆਪਣੇ ਕੋਲ ਵੱਛਾ ਵੀ ਰੱਖਿਆ ਸਾਹਣ।
ਹਾਂਜੀ। ਦੁੱਧ 7 ਕਿਲੋ?
6 ਕਿਲੋ ਹੁਣ ਭਾਜੀ ਤੁਸੀਂ, 1 ਕਿਲੋ ਖੰਡ ਘਟੀ ਆ।
6 ਕਿਲੋ।
ਹਾਂਜੀ।
ਬਾਕੀ ਥਣ ਸੋਹਣਾ ਲੱਗਾ ਜੀ, ਹਨਾ?
ਭਾਜੀ ਸਪੈਸ਼ਲ ਵੱਛੀ ਆ ਕੇ।
ਤੇ ਖੁੱਡੇ ਇਹਦੇ ਵੇਖ ਲਓ, ਮੱਝਾਂ ਵਰਗੇ ਜੇ, ਮੱਝਾਂ ਨੂੰ ਖੁੱਡੇ ਲੱਗੇ ਹੁੰਦੇ।
ਮਹੀਂ ਭਾਜੀ, ਜਿਹਨੂੰ ਮਹੀਂ ਕਹਿ ਦਈਏ ਨਾ, ਉਹ ਆ ਭਾਜੀ।
ਹਾਂਜੀ।
ਐਦਾਂ ਹੀ ਭਾਜੀ।
ਠੰਡੀ ਧੀਰੀ ਆ।
ਮੋੜ ਲਓ।
ਤਿਆਰ ਹੋਈ, ਜਿੱਥੇ ਮਰਜ਼ੀ ਕੋਈ ਰਕਮ ਵੱਟ ਲੈ ਭਾਜੀ, 65,000 ਦੀ ਵੱਛੀ ਆ।
ਹਾਂਜੀ, ਹਾਂਜੀ, ਹਾਂਜੀ। ਕਰੋ ਚੈੱਕ ਜੀ। ਥਣ ਇਹਦੇ ਤਿੰਨ ਚਿੱਟੇ ਜੇ ਤੇ ਇੱਕ ਕਾਲਾ ਜੇ।
ਬਹੁਤ ਚੰਗੀ ਭਾਜੀ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ?
ਕੋਈ ਭਾਜੀ ਵਾਧ ਘਾਟ ਨਹੀਂ।
ਚਵਾਈ ਰੱਸੀ ਤੋਂ ਬਿਨਾਂ ਹੀ?
ਬਿਨਾਂ ਰੱਸੀ ਤੋਂ ਹੀ ਭਾਜੀ, ਰੱਸੀ ਨਹੀਂ ਪਾਉਣੀ ਇਹਨੂੰ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਭਾਜੀ ਭਾਵੇਂ ਆਪਾਂ 25 ਕਰ ਲਈਏ, 25 ਵੀ ਕੋਈ ਦੇ ਜੂਗਾ, ਪਰ ਜਿਹੜੀ ਜੈਸ ਨੋ ਕਰਨੀ ਨਾ ਜਿਹੜੇ, ਹਾਂਜੀ, 20,000 ਦੀ ਵੱਛੀ ਦੇਣੀ ਆ ਭਾਜੀ ਬਸ।
ਛੋੜ ਹੋ ਜੂ ਮੌਕੇ ਤੇ?
ਛੋੜ ਕਰ ਦਾਂਗੇ ਭਾਜੀ।
ਫੋਨ ਲਾਵੇ ਕੋਈ ਵੀ, ਹਨਾ?
ਹਾਂਜੀ।
ਜਿਹਨੂੰ ਪਸੰਦ ਹੋਵੇ, ਮੋੜਨਾ ਨਹੀਂ।
ਵੱਛੀ ਭਾਜੀ ਬੜੀ ਆ, ਜਿਹਨੂੰ ਕਿਸੇ ਨੂੰ ਕਦਰ ਹੋਈ ਨਾ, ਯਾਦ ਕਰ ਕੀ ਚੀਜ਼ ਵਾ।
ਜੀ, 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 ਜੀ।
ਲੈਣੀ ਕਿਸੇ ਨੇ ਵੀ।
ਬਿਲਕੁਲ, ਬਿਲਕੁਲ ਜੀ।
ਹਾਂਜੀ। ਤੇ ਆ ਵੀ ਜਰਸੀ ਆ ਭਾਜੀ ਵੱਛੀ।
ਠੀਕ ਆ।
ਇਹ ਭਾਜੀ ਸਿਰਫ 1.5-2 ਮਹੀਨੇ ਦੀ ਸੂਈ ਆ ਘਰ ਵਾਲੇ ਦੇ ਦੱਸਣ ਮੁਤਾਬਕ।
ਅੱਛਾ ਜੀ।
ਸਾਨੂੰ ਨਹੀਂ ਪਤਾ ਹੁਣ ਤਿੰਨਾਂ ਦੀ ਤੇ ਚੌਵਾਂ ਦੀ ਆ।
ਤੇ ਦੁੱਧ?
7 ਕਿਲੋ ਦੁੱਧ ਪੱਕਾ।
7 ਕਿਲੋ।
7 ਕਿਲੋ ਦੁੱਧ ਭਾਜੀ ਪੱਕਾ।
ਤੋਰ ਲਓ ਭਾਜੀ ਇਹਨੂੰ ਵੀ। 7 ਕਿਲੋ ਦੁੱਧ ਆ ਇਹਦੇ ਕੋਲ।
ਤੇ ਕੱਦ ਛੋਟਾ ਜੇ।
ਕੱਦ ਜ਼ਿਆਦਾ ਵੱਡਾ ਨਹੀਂਗਾ, ਨਾਰਮਲ ਕੱਦ ਆ, ਜਰਸੀਆਂ ਕੁ ਜਿੱਡਾ ਕੱਦ ਆ ਜੀ ਇਹਦਾ, ਛੋਟੀਆਂ ਜਰਸੀਆਂ ਜਿਹੜੀਆਂ ਹੁੰਦੀਆਂ। ਬਾਕੀ ਸੋਹਣੀ ਆ, 7 ਕਿਲੋ ਦੁੱਧ। ਚਵਾਈ ਵੀਰ ਜੀ ਰੱਸੀ ਪਾ ਕਰ ਦੇਂਗੇ?
ਰੱਸੀ ਪਾ ਕੇ ਚਵਾਈ ਭਾਜੀ, ਬਾਕੀ ਠੰਡੀ ਆ।
ਠੀਕ ਆ।
ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਹੱਥ ਉੱਥੇ ਲਾਈ ਜਾਓ, ਠੰਡੀ ਬੜੀ ਆ।
ਠੀਕ ਆ ਜੀ, ਲੈ ਜਾਓ। ਬਾਕੀ ਫਿਕਸ ਅਡਰ ਵਾਲੀ ਆ ਜੀ ਇਹ ਵੀ, ਥਣ ਇਹਦੇ ਵੀ ਸੋਹਣੇ ਲੱਗੇ ਆ, ਮੁੱਠੀ ਦੀ ਜਵਾਲ ਵਾਲਾ ਥਣ ਲੱਗਾ ਜੀ। ਇਹਦਾ
ਬਾਕੀ ਇਹ ਜਿਹੜੀ ਨਾ ਭਾਜੀ ਵੱਛੀ, ਹਾਂਜੀ, ਆਹ ਜਿਹੜੀ 15 ਤਰੀਕ ਨਹੀਂ ਹੋਣ ਲੱਗੀ।
ਹਾਂਜੀ।
ਟੀਕਾ ਵੀ ਲੱਗਾ ਜੀ ਇਹਨੂੰ।
ਠੀਕ ਹੈ ਜੀ।
ਕਈ ਯਕੀਨ ਨਹੀਂ ਕਰਦੇ, ਕਈ ਕਰਦੇ, ਕਰ ਵੀ ਲੈਂਦੇ ਕਈ ਬੰਦੇ। ਹਾਂਜੀ। ਇਹਦੀ ਵੀਡੀਓ ਵੀ ਬਣਾਈ ਕੱਲ੍ਹ ਆਪਣੇ ਕੋਲ ਵੱਛੇ ਕਿਉਂ, ਇਹ ਕਿਹੜਾ ਆਪਣੇ ਕੋਲ ਬੜੇ ਦਿਨਾਂ ਦੀ ਹੈ, ਤੁਹਾਨੂੰ ਪਤਾ ਹੁੰਦਾ ਜਾਂਦਾ ਰਹਿੰਦਾ ਆਪਣਾ।
ਹਾਂਜੀ, ਹਾਂਜੀ, ਹਾਂਜੀ।
ਉਹ ਵੱਛੀ ਆਪਾਂ ਇੱਕ ਵਾਰੀ ਵੀਡੀਓ 'ਚ ਪਾਈ, ਹੋ ਗਿਆ ਮਹੀਨਾ ਕੁ। ਹਾਂਜੀ। ਤੇ ਉਹ ਆਪਾਂ ਕਿਹਾ 3500 ਦੀ ਤੇ 3000 ਦੀ ਦੇ ਦਾਂਗੇ, ਤੇ ਕਿਸੇ ਵੀਰ ਨੇ 1000 ਦੀ ਲੈ ਵੀ ਲਈ ਸੀ। ਅੱਛਾ। ਤੇ ਲੈ ਕੇ ਛੱਡਤੀ, ਤੇ ਉਹ ਵੀ ਵੱਛੀ ਬਣੀ ਦੱਸੀ ਸੀ ਆਪਾਂ। ਅੱਛਾ। ਉਹ ਹੁਣ ਸਾਡੇ ਉਹ ਵੱਛੇ ਦੀ ਬਣੀ ਨਿਕਲੀ, ਚੈੱਕ ਪਾਸ ਹੋ ਗਈ ਆਪਣੇ ਘਰ।
ਚੈੱਕ ਕਰਾਤੀ।
ਹਾਂਜੀ, ਚੈੱਕ ਪਾਸ ਆ।
ਗੱਭਣ ਨਿਕਲ ਆਈ।
ਜਿਹੜੀ ਬਣੀ ਉਹਨੂੰ ਭਾਜੀ ਬਣੀ ਦੱਸਾਂਗੇ।
ਠੀਕ ਆ।
ਇਹ ਉਹਨਾਂ ਨੇ ਸਾਨੂੰ ਪੱਕਾ ਦੱਸਿਆ 15 ਤਰੀਕ ਦੀ ਬਣੀ, ਝੂਠ ਨਹੀਂ ਮਾਰਿਆ, ਪੰਜਾਂ ਕੁ ਦਿਨਾਂ ਦੀ ਬਣੀ ਹੈ ਜੇ ਸਾਰੀ।
ਠੀਕ ਆ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ?
ਇਹਦਾ ਮੁੱਲ ਭਾਵੇਂ ਆਪਾਂ ਭਾਜੀ 22 ਕਰ ਲਈਏ, 20 ਕਰ ਲਈਏ, 17,000 ਦੀ ਵੱਛੀ ਦੇਣੀ ਹੈ ਭਾਜੀ।
ਛੋੜ ਕਿੰਨੀ ਕਰ ਦੋਗੇ?
500 ਰੁਪਿਆ ਕਰ ਦਾਂਗੇ, 16,500 ਦੀ, ਕੋਈ ਮੇਰਾ ਵੀਰ 14-15 ਵਾਲਾ ਫੋਨ ਨਾ ਲਾਏ।
16 ਦੀ ਪੂਰੀ ਦੇ ਦਿਓਗੇ?
ਦੇ ਦਾਂਗੇ ਭਾਜੀ, ਬਸ ਛੋਟ ਹੀ ਕਰਨੀ ਜੇ ਚੋਂ।
ਠੀਕ ਹੈ, ਤੇ ਉਹ ਵੀ ਪਾਉਣੀ ਹੁਣ?
ਨਹੀਂ, ਨਹੀਂ, ਉਹ ਨਹੀਂ ਦੇਣੀ ਹੁਣ ਵੱਛੀ ਭਾਜੀ।
ਠੀਕ ਹੈ।
ਉਹ ਨਹੀਂ ਦੇਣੀ ਹੁਣ, ਹਾਂਜੀ।
ਕਰਨੀ ਕੋਈ ਗੱਲਬਾਤ ਹੋਰ?
ਬਸ ਇਹੋ ਹੀ ਆ ਭਾਜੀ, ਸੂਈਆਂ ਸਵਾਈਆਂ ਤਿੰਨੇ ਆਪਣੇ ਇੱਥੇ ਚੈੱਕ ਪਾਸ ਕਰਕੇ ਚੋ ਚਵਾ ਕੇ ਖੜੋ ਭਾਜੀ ਬਸ।
ਠੀਕ ਹੈ ਜੀ, ਆਹੀ
ਇਹੋ ਸਾਡੀ ਹਰ ਵੀਡੀਓ 'ਚ ਬੇਨਤੀ ਹੁੰਦੀ ਆ।
ਹਾਂਜੀ, ਹਾਂਜੀ, ਹਾਂਜੀ। ਬਿਲਕੁਲ ਜੀ, ਬਾਕੀ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਆ, ਤੇ ਜਿਹੜਾ ਤਸੱਲੀ ਕਰਕੇ ਖੜਦਾ ਉਹੀ ਸਾਨੂੰ ਫੋਨ ਕਰੇ ਮੁੜ ਕੇ ਵੀ ਤਸੱਲੀ ਕਰਕੇ ਲਿਆਂਦੀ ਆ ਮੈਂ ਜੀ।
ਕੋਈ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਭਾਜੀ।
ਜੀ।
ਜਦੋਂ ਮਰਜ਼ੀ ਆਵੇ, ਕੋਈ ਨਹੀਂ, ਜਿੱਦਾਂ ਮਰਜ਼ੀ ਆਵੇ ਤਸੱਲੀ ਕਰੇ।
ਲਾ ਲਿਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।